ਲਓ ਜੀ ਲਓ, ਥੋੜੀਆਂ ਹੀ ਗੱਡੀਆਂ ਡਾਊਨ ਹੋਈਆਂ ਪਈਆਂ। ਅੱਜ ਕਿਹੜੇ ਪਰੌਂਠੇ ਆ? ਤੇ ਪਤਲੇ ਕਿੱਥੋਂ ਹੋ ਜਾਓਗੇ? ਕਿਹੜੇ ਕਿਹੜੀ ਕਿਤਾਬ 'ਚ ਤੁਹਾਡੇ ਘਰ 'ਚ ਲਿਖਿਆ ਤੁਸੀਂ ਪਤਲੇ ਹੋ ਜਾਓਗੇ? ਤਾਂ ਬੈਠੇ ਕੋਲੇ ਤੁਸੀਂ ਪਕਾਓ ਵੀ ਨਾਲ, ਪਕਾਉਣੇ ਬਣੇ ਨਾਲ।
ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿਵੇਂ ਪੇੜੇ।
ਤੇ ਭਾਜੀ ਕਹਿੰਦੇ ਅਸੀਂ ਗੁਰੂ ਨੂੰ ਜਾਨ ਦੇਣੀ ਹੈ, ਜੇ ਕਿਸੇ ਨੇ ਮੇਰੇ ਹੱਥ 'ਚ ਕੁਹਾੜੀ ਵੇਖੀ ਤੇ ਜਾਂ ਕਿਸੇ ਨੇ ਵੀਡੀਓ ਜਾਂ ਫੋਟੋ ਤੇ ਜਾਂ ਕੋਈ ਜ਼ਿੰਮੇਵਾਰੀ ਕੁਹਾੜੀ ਜੇ ਕਿਸੇ ਨੇ ਆਪਣੇ ਹੱਥ 'ਚ ਕੁਹਾੜੀ ਵੇਖੀ ਤੇ ਉਹ ਸਿਰ ਪਤਾ ਨਹੀਂ ਕਿਹੜਾ ਆ ਕੇ ਮਾਰ ਕੇ ਗੋ।
ਹੈ ਇੰਨੀ ਦਾਰੂ ਅੱਗੇ ਵੀ ਕਿੰਨੀਆਂ ਬੋਤਲਾਂ ਸੱਟੀਆਂ ਆ, ਫੇਰ ਨਿਕਲ ਆਈਆਂ ਅੱਜ। ਇਹ ਗੜਬੜ ਆਪਣੇ ਘਰੇ ਕੋਈ।
ਮੀਆਂ ਤੂੰ ਤਾਂ ਨਹੀਂ ਪੀਂਦਾ?
ਲੈ ਮੈਂ ਤਾਂ ਦੋ ਤਿੰਨ ਦਾਰੂ ਦੂਰੂ ਦੀਆਂ ਬੋਤਲਾਂ ਨਹੀਂ, ਉਹਨਾਂ ਤੇ ਮੇਰਾ ਕਬਜ਼ਾ ਗੱਟੂ, ਕਿਉਂਕਿ ਮੇਰੀਆਂ ਮੱਝਾਂ ਦੇ ਆ।
ਆਹੋ, ਐਰ ਕੀ ਸ਼ੁਕਰ ਮਨਾ ਲੈ ਕੋਈ ਦਾਰੂ ਨਹੀਂ ਪੀਂਦਾ।
ਜੂਆਂ ਕੱਢਣ ਦੀਆਂ ਜੂਆਂ ਪਈਆਂ ਹਨੀਨੀ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇਰਾ ਭਲਾ ਅੱਗ ਲੱਗ ਗਈ।
ਬਾਇਓਗੈਸ ਇਕੱਠੀ ਹੋ ਜਾਂਦੀ ਪੇਟ 'ਚ ਇਹਨਾਂ ਦੇ।
ਅੱਛਾ, ਫੁੱਲ ਇਹ ਤਾਂ ਪੇਟ ਫੁੱਲਿਆ ਇਹਦਾ ਹੈ।
ਹਾਂ ਵੇਖ ਕਿਉਂ
ਆ ਚੰਗਾ ਤਜਰਬਾ ਯਾਰ, ਆਦਾ ਐ ਜਿਵੇਂ ਗੈਸ ਬਲਦੀ ਹੁੰਦੀ ਹੈ ਨਾ।
ਕਿਉਂ ਜੇ ਸਿਲੰਡਰ ਲਾਇਆ ਹੁੰਦਾ ਅੰਦਰਲੇ ਬੰਨੇ, ਸਿਲੰਡਰ ਹੀ ਲਈ ਫਿਰਦੀ ਸੀ ਤੇ ਉਦੋਂ ਦਾ ਅੰਦਰ ਭਰ ਲਿਆ। ਹੁਣ ਇਹ ਅੱਗ ਨਿਕਲਦੀ ਕਿ ਨਹੀਂ?
ਨਿਕਲੀ ਦਿਸੀ ਜਾਂਦੀ ਆ ਵੀ ਅੱਗ ਨਿਕਲਦੀ।
ਆਵੇ
ਲੈ ਲੈ,
ਲੈ ਵੇਖ, ਪਰਮਾਨੈਂਟ ਅੱਗ ਹੀ।
ਤੇਰਾ ਭਲਾ ਹਨਾ।
ਹੋਰ
ਆਹ ਨਵੀਂ ਤੋਂ ਭੈਣ ਦਾ ਕਾਢ ਲਈ ਦੀ ਕਾਢ ਕਾਦੀ ਉਹਦੀ ਜਾਨ।
ਲੈ ਵੀ ਕਿਉਂ ਮੰਨਦੇ ਜੇ ਇਹਨੂੰ?
ਇਹ ਗੁੱਚੀ ਬਲੂਚੀ ਲਾ ਲਈ ਕੋਈ? ਬਸ ਸਹੀ ਆ, ਸਹੀ ਆ, ਚੱਕ ਦੇ ਗਰੀਬੀ। ਸਿਰਾ ਸਿਰਾ ਭਾਜੀ ਨੂੰ ਕੀ ਪਤਾ। ਲਓ ਜੀ ਲਓ, ਥੋੜੀਆਂ ਹੀ ਗੱਡੀਆਂ ਡਾਊਨ ਹੋਈਆਂ ਪਈਆਂ। ਅੱਜ ਕਿਹੜੇ ਪਰੌਂਠੇ ਆ? ਤੇ ਪਤਲੇ ਕਿੱਥੋਂ ਹੋ ਜਾਓਗੇ? ਕਿਹੜੇ ਕਿਹੜੀ ਕਿਤਾਬ 'ਚ ਤੁਹਾਡੇ ਘਰ 'ਚ ਲਿਖਿਆ ਤੁਸੀਂ ਪਤਲੇ ਹੋ ਜਾਓਗੇ? ਪਰੌਂਠਿਆਂ ਦਾ ਸਾਈਜ਼ ਬਦਲਦੇ ਆ ਤੇ ਖਾਂਦੇ ਆ। ਤੁਹਾਨੂੰ ਪਰੌਂਠੇ ਪਸੰਦ ਆਏ? ਤਾਂ ਬੈਠੇ ਕੋਲੇ ਤੁਸੀਂ ਪਕਾਓ ਵੀ ਨਾਲ, ਪਕਾਉਣੇ ਬਣੇ ਨਾਲ।
ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿਵੇਂ ਪੇੜੇ ਕਰਨੇ ਆ।
ਲੈ ਦੱਸੋ ਬਈ ਕਿਵੇਂ ਕਰਨੇ ਪੇੜੇ?
ਇੰਟਰਵਿਊ ਦਿੱਤੀ ਭਾਜੀ ਕਹਿੰਦੇ ਅਸੀਂ ਗੁਰੂ ਨੂੰ ਜਾਨ ਦੇਣੀ ਹੈ, ਜੇ ਕਿਸੇ ਨੇ ਮੇਰੇ ਹੱਥ 'ਚ ਕੁਹਾੜੀ ਵੇਖੀ ਤੇ ਜਾਂ ਕਿਸੇ ਨੇ ਵੀਡੀਓ ਜਾਂ ਫੋਟੋ ਤੇ ਜਾਂ ਕੋਈ। ਇਹ ਕੱਲ ਮੁੰਡਿਆਂ ਨੇ ਚਿਕਨ ਦੇ ਲਾਲਚ 'ਚ ਸਫਾਈ ਸਫੂਈ ਕਰਤੀ, ਦਰਸ਼ਨ ਹੋਣਾ ਨੇ ਸਿਰਾ ਕਰਾਤਾ। ਹੁਣ ਅੱਜ ਸਾਰਿਆਂ ਦੀ ਗਰੂਮਿੰਗ ਕਰਤੀ ਬੂਟਿਆਂ ਦੀ। ਹੈਂ ਨਜ਼ਾਰਾ ਬਣਦਾ ਹੁਣ ਵਧੀਆ ਨਾ, ਹੁਣ ਐ ਮਾੜਾ ਖੁੱਲ ਬਾਹਰ ਜੀ ਬਣ ਗਈ। ਐਵੇਂ ਨਿਉਲੇ ਜ਼ਿਆਦੇ ਹੋ ਗਏ ਸੀ ਅੱਗੇ, ਪੰਜ ਸੱਤ ਨਿਉਲੇ ਭੱਜੇ ਫਿਰਦੇ ਕੱਲ ਘਰੇ। ਹੋਰ ਜੰਗਲ ਹੀ ਬਣਾਈ ਜਾਣਾ ਹੌਲੀ ਹੌਲੀ। ਮੈਂ ਲੋੜ ਤੋਂ ਵੱਧ ਵੀ ਚੀਜ਼ਾਂ ਔਖਾ ਹੀ ਹੋ ਜਾਂਦਾ ਕੰਮ। ਬਾਹਲਾ ਜੰਗਲ ਵੀ ਨਹੀਂ ਬਣਾਇਆ। ਓ ਸਾਲਾ ਜੀ ਕਵਾੜੀਆ ਸਾਹਿਬ ਆ ਚੁੱਕੇ ਨੇ ਭਰਾਵਾ ਸਾਡਾ। ਯੈਸ, ਕਿਹੜਾ ਡਾਇਲੌਗ?
ਉਹ ਵਾਲਾ ਜਿਹੜਾ ਵਾਵਾ ਫੇਮਸ ਹੋਇਆ ਇਹਦਾ ਡਾਇਲੋਗ।
ਕਿਹੜਾ ਇਹਦਾ ਡਾਇਲੌਗ? ਮੀਡੀਆ ਵਾਲਾ ਫੇਮਸ ਹੋਇਆ ਨਾ ਇੱਕ, ਉਹ ਕੀ ਆ ਇਹ? ਕੀ ਟੋਕੀ ਮਾਰ। ਓ ਮਾਈ ਗॉड, ਮੈਂ ਸੁਣਿਆ ਟੋਕੀ ਗੁਰੂ ਨੂੰ ਜਾਨ ਦੇਣੀ ਆ ਕਹਿੰਦਾ ਮੈਂ।
ਗੁਰੂ ਨੂੰ ਜਾਨ ਦੇਣੀ ਆ ਮੈਂ।
ਗਾ ਗੁਰੂ ਨੂੰ ਜਾਨ ਦੇਣੀ ਤੂੰ ਅੱਜ ਵੀ ਗੁਰੂ ਨੂੰ ਜਾਨ ਦੇਣੀ ਤੂੰ ਤੇ ਵੇਖ ਲੈ ਸਹੀ ਤੋਲਣੀ ਚੀਜ਼ਾਂ। ਕੰਡਾ ਸਾਡਾ ਹੋਊਗਾ ਤੇ ਰੇਟ ਵੀ ਸਾਡਾ ਹੀ ਹੋਊਗਾ। ਰੇਟ ਕਾਹਦਾ ਤੇਰਾ ਹੋਊਗਾ? ਮੇਰੇ ਹੱਥ ਇੱਕ ਵਾਰੀ
ਜੇ ਕਿਸੇ ਨੇ ਆਪਣੇ ਹੱਥ 'ਚ ਕੁਹਾੜੀ ਦੇਖੀ
ਹਾਂ, ਤੇ ਉਹ ਸਿਰ ਪਤਾ ਨਹੀਂ ਕਿਹੜਾ ਆ ਕੇ ਮਾਰ ਕੇ ਖੋ
ਹੈ। ਹਾਂ ਬਾਈ, ਇਹ ਝੂਠਾ ਦੇ
ਲੋਕਾਂ ਦੇ ਇੱਟ ਰੋੜਾ ਚੱਲਣ ਦਿਆ। ਇਹ ਕਹਿੰਦਾ ਕੋਈ ਮੇਰੀ ਵੀਡੀਓ ਵਿਖਾ ਕੇ ਵਿਖਾ ਦੇ, ਮੇਰੇ ਹੱਥ ਕਵਾੜ ਫੜਿਆ ਸੀ।
ਵਾਲਿਆਂ ਦੀ ਮਰਸਡੀ ਬੁੱਕ ਕਰਾਤੀ ਆ। ਨਹੀਂ ਨਹੀਂ ਦੱਸ। ਓਏ ਕਰਾਈ ਫਿਰ ਬੇਇੱਜ਼ਤ ਨਹੀਂ, ਦੱਸ ਕਿਹੜੀ ਕਰਾਈ ਬੁੱਕ
ਆਡੀ ਵਾਲਿਆਂ ਦੀ ਮਰਸਡੀ ਬੁੱਕ ਰਹੀ ਆ।
ਹੈ? ਇਹ ਇੰਨੀ ਦਾਰੂ ਅੱਗੇ ਵੀ ਕਿੰਨੀਆਂ ਬੋਤਲਾਂ ਸੱਟੀਆਂ ਆ, ਫੇਰ ਨਿਕਲ ਆਈਆਂ ਅੱਜ। ਇਹ ਗੜਬੜ ਆਪਣੇ ਘਰੇ ਕੋਈ
ਗੜਬੜ ਕੋਈ ला, मैं तो दो तीन महीना आया हुआ पुराना, मैं मिट्टी से निकला उतना नीचे से।
ਮੀਆਂ ਤੂੰ ਤਾਂ ਨਹੀਂ ਪੀਂਦਾ। ਤੇਰੀ ਬੋਤਲ ਕੱਲ ਪਈ ਸੀ ਅੰਦਰ।
ਨਹੀਂ ਤੇ ਕੀ ਪਤਾ ਫਿਰ ਇੱਥੇ ਰਾਜੂ ਰੂਜੂ ਵਰਗੇ ਦਾ ਲਾਉਂਦੇ ਹੋਣ।
ਇਹ ਦਾਰੂ ਦੀ ਬੋਤਲ ਹੋਰ ਆ।
ये बियर हैगा, एक दारू है।
ਉਹ ਹੈਂਡਰ ਪੇਪਰ ਦੀਆਂ ਬੋਤਲਾਂ ਵੀ ਆ ਗਈਆਂ ਨਾਲ।
ਦਾਰੂ ਵਾਲੀਆਂ ਬੋਤਲਾਂ ਹੀ ਆ।
ਮੈਂ ਕਿਹਾ
ਦਾਰੂ ਦੂਰੂ ਦੀਆਂ ਬੋਤਲਾਂ ਨਹੀਂ, ਉਹ ਉਹਨਾਂ ਦੇ ਮੇਰਾ ਕਬਜ਼ਾ ਗੱਟੂ, ਕਿਉਂਕਿ ਮੇਰੀਆਂ ਮੱਝਾਂ ਦੇ ਆ।
ਆਹੋ ਐਰ ਕੀ ਸ਼ੁਕਰ ਮਨਾ ਹਲੇ ਕੋਈ ਦਾਰੂ ਨਹੀਂ ਪੀਂਦਾ, ਨਹੀਂ ਤੇ ਕੁਆਂਟਲ ਲੋਹੇ ਜਿੰਨਾ ਦਾ ਦਾਰੂ ਦੀਆਂ ਬੋਤਲਾਂ ਹਲੇ ਦਾਰੂ ਛੱਡਤੀ ਬੰਦਿਆਂ ਨੇ। ਕਿਉਂ?
ਹਜ਼ਾਰ ਰੁਪਇਆ ਭੇਜ ਦੇ। ਕਿਉਂ ਦਾ ਕੀ? ਕਿਉਂ ਦੀ ਸਾਡੀ ਲੜਾਈ ਆ? ਉਹ ਤੂੰ ਪੈਸੇ ਭੇਜ, ਸਾਲਾ ਐਵੇਂ ਭਕਾਈ ਮਰੀ ਜਾਂਦਾ ਵਾ।
ਗਾਲਾਂ ਕੱਢਦੀ ਆ।
ਆਹੋ, ਹੋ ਗਈ ਆ। ਸੱਤ ਹਜ਼ਾਰ ਦੇ ਦੇ।
ਜੂਆਂ ਕੱਢਣ ਦੇ ਆ, ਜੂਆਂ ਪਈਆਂ ਹਨੀਨੀ ਦੇ। ਆ ਚੀਜ਼ਾਂ ਨਹੀਂ ਮਿਲਣੀਆਂ ਕਿਤੇ ਵੀ। ਆ ਜੂਆਂ ਜਾਵਾਂ ਕੱਢਣ ਵਾਲੀਆਂ। ਖਾਈ ਚੱਲ ਪਿੱਛੇ ਕੱਢ ਕੱਢ, ਚੁੱਪ ਕਰਕੇ ਖਾਈ ਯਾਰ। ਨਹੀਂ ਵਾਵਾ ਜੂਆਂ ਤੇਲ ਨੂੰ ਨੇ ਮੈਂ ਲੈ ਨਵੀਂ ਗੇਮ ਕੋਈ ਇਹਨਾਂ ਦੀ ਆ। ਕਿਉਂ ਰੋਈ ਜਾਨੀ ਏ? ਕੋਈ ਨਾ ਕੁਛ ਤਾਂ ਕਰੋਗੇ ਅੱਜ ਹੈਂ ਦਰਸ਼ਨਾ?
ਕਰਨਗੇ ਕੁਛ। ਪਿੰਡ ਦੀ ਪੰਦਰਾਂ ਸੌ ਵੋਟ ਆ ਤੇ ਪੰਦਰਾਂ ਸੌ ਹੀ ਮੋਟਰਸਾਈਕਲ ਇੱਥੋਂ ਲੰਘ ਜਾਂਦਾ।
ਤੇ ਪੰਦਰਾਂ ਸੌ ਮੋਟਰਸਾਈਕਲ ਲੰਘ ਗਿਆ
ਇਹ ਪਿੰਡ ਨੂੰ ਹੋਰ ਕਿਸੇ ਪਿੰਡ ਨੂੰ ਰਾਹ ਜਾਂਦਾ ਇਸ ਪਿੰਡ ਚੋਂ?
ਨਾ। ਅੱਗੇ ਰਾਜੂ ਬਾ ਹੋਣੀ ਲੱਗੇ ਹੋਏ, ਕਰ ਦੋਗੇ ਦੋ ਹਿੱਸੇ ਅੱਜ? ਰਾਜੂ ਗਲਤ ਬੰਨੇ ਜਾਈ ਜਾਂਦਾ ਬਾਈ, ਟੱਕ ਤਾਂ ਤੇਰਾ ਇੱਧਰ ਸੀਗਾ, ਤੂੰ ਗਲਤ ਬੰਨੇ ਤੁਰ ਪਿਆ। ਆ ਵੇ ਟੱਕ ਤੇਰਾ ਦੂਜੇ ਬੰਨੇ ਸੀ ਤੇ ਤੂੰ ਗਲਤ ਬੰਨੇ ਹੋ ਗਿਆ। ਵੇਖ, ਗੌਰ ਨਾਲ ਦੇਖ ਇਸਕੋ,
ਲੱਖਾਂ ਬੜੇ ਦਿਨਾਂ ਬਾਅਦ।
ਤਜਰਬੇ ਨਾਲ ਇਹ ਗੱਲ ਕਹਿ ਸਕਦਾ
ਇੱਥੇ ਰੱਖ।
ਕਿ ਅਮਰੀਕੇ ਇੱਥੇ ਲੋਕ ਦੁਖੀ ਨੇ ਨਾ, ਇਹਨਾਂ ਪਿੰਡਾਂ 'ਚ ਬੈਠੇ ਦੁਖੀ ਨੇ, ਤੇ ਅਮਰੀਕਾ 'ਚ ਜਾ ਕੇ ਵੀ ਬੰਦੇ ਸੁਖੀ ਨਹੀਂ।
ਸੁਖੀ ਕਿਤੇ ਵੀ ਨਹੀਂ ਰਹਿ ਸਕਦੇ, ਸੁੱਖ ਬੰਦਾ ਰਹਿ ਸਕਦਾ ਕਿਰਤ ਕਰਕੇ ਹੀ, ਕਿ ਨਹੀਂ ਮਿਸਤਰੀ ਸਾਹਿਬ? ਕਿਰਤ ਕਰਕੇ ਤੇ ਵੰਡ ਛਕ ਕੇ ਸੁਖੀ ਰਹਿਣ ਦਾ ਇਰਾਦਾ ਇੱਕੋ ਹੀ ਆ ਬਸ।
ਉਹ ਸਵੇਰੇ ਵੀ ਨਾ ਮੈਂ ਇਕੱਠਾ ਸੁਣਦਾ ਸੀ ਇੱਕ, ਸਵੇਰੇ ਵੀ ਉਹ ਗੱਲ ਇਹੀ ਗੱਲ ਕਰਦੇ ਸੀ। ਉਹ ਕਹਿੰਦੇ ਰੱਜ ਬੰਦੇ ਦਾ ਕੀ ਹੁੰਦਾ, ਰੱਜ ਇੱਕ ਜਦੋਂ ਬੰਦੇ ਨੇ ਸਬਰ ਕਰ ਲਿਆ, ਜੇ ਆਪਾਂ ਮੰਨ ਕੇ ਚਲੋ ਪੰਜ ਸੌ ਰੁਪਈਆ ਦਿਹਾੜੀ ਕਮਾ ਕੇ ਜਾਂਦੇ, ਸਬਰ ਕਰ ਲਿਆ ਤੇ ਉਹਦੇ ਤੇ ਰੱਜ ਵਾ।
ਹਾਂਜੀ,
ਜੇ ਨਹੀਂ ਰੱਜ ਹੈਗਾ ਤੇ ਭਲਾ ਲੱਖ ਰੁਪਈਆ ਕਮਾ ਕੇ ਲਿਆ ਤਾਂ ਵੀ ਨਹੀਂ ਰੱਜ ਹੈਗਾ।
ਰੱਜ ਹੈਗਾ, ਗੱਲ ਇਹ ਆ, ਇਹ ਤਾਂ ਸਬਰ ਦੀ ਆ।
ਸਿੱਧਾ ਰਾਹ ਨਹੀਂ ਕੋਈ ਜ਼ਰੂਰਤ ਜਾਂਦਾ। ਤੇ ਤੁਸੀਂ ਇਹ ਕੀ ਕਹਿਣਾ, ਇੰਨੀ ਭੀੜ
ਬਾਈਪਾਸ ਆ ਨਾਲੇ ਆਪਣੇ ਪਿੰਡ ਦੇ ਬਾਹਰ ਬਾਹਰ ਸਾਰੇ ਪਾਸਿਓਂ, ਆਪਣੇ ਪਿੰਡ ਨੂੰ ਅਵੋਇਡ ਕਰਕੇ ਜਦੋਂ ਵੀ ਕਿਤੇ ਲੰਘਣਾ ਹੋਵੇ ਲੰਘ
ਬਾਈ ਸਾਨੂੰ ਸਮਝ ਹੀ ਨਹੀਂ ਆਉਂਦੀ ਵੀ। ਇੱਕ ਤਾਂ ਮੋਟੇ ਦੀ ਇੰਗਲਿਸ਼ ਨਹੀਂ ਸਾਨੂੰ ਸਮਝ ਆਉਂਦੀ, ਅਵੋਇਡ ਕਰਤਾ ਯਾ ਬਰੋ।
ਯਾ ਬ్రో।
ਮੋਟਰ ਤੇ ਲੈ ਜਾਂਦਾ, ਮਗਰ ਕੁਰਸੀ ਬੰਨੀ ਹੋਈ ਇਹਨੇ ਤੇ ਮੋਟਰ ਤੋਂ ਘੁੰਮ ਫਿਰ ਕਿਹਾ ਕੁਰਸੀ ਬੰਨੀ ਹੋਈ। ਗੋਪੀ ਕਿਹੜੀ ਗੱਲ ਕਰਤੀ ਲੈ, ਓਨੇ ਬੰਦੇ ਨਹੀਂ ਭਾਊ ਜਿੰਨੇ ਮੋਟਰਸਾਈਕਲ ਸਾਡੇ ਪਿੰਡ ਚ ਆਉਂਦੇ। ਲੈ ਭੀੜ ਹੋਈ ਪਈ ਸਾਡੇ ਪਿੰਡ ਚ, ਤੌਬਾ ਤੌਬਾ ਲੈ ਬਹੁਤ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।